ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਮੇਰਾ ਟੌਪਿਕ ਹੈ, ਉਹ ਟੌਪਿਕ ਹੈ ਵੀ ਆਪਣੀ ਲਾਈਫ ਦੇ ਅੰਦਰ, ਜ਼ਿੰਦਗੀ ਦੇ ਅੰਦਰ ਕੁਝ ਵੀ ਕਰੋ, ਪਰ ਉਹਦੇ ਵਾਸਤੇ ਨਾ ਤੁਹਾਨੂੰ ਇੱਕ ਰਾਹ ਮੰਨ ਕੇ, ਦਿਸ਼ਾ ਮੰਨ ਕੇ, ਇੱਕ ਡਾਇਰੈਕਸ਼ਨ ਮੰਨ ਕੇ ਕਰਨ ਵਿੱਚ ਲਾਭ ਮਿਲੇਗਾ। ਅਗਰ ਬਗੈਰ ਸੋਚੇ, ਬਗੈਰ ਦਿਸ਼ਾ ਦੇ, ਬਗੈਰ ਡਾਇਰੈਕਸ਼ਨ ਦੇ ਅਗਰ ਕੁਝ ਵੀ ਕਰੋਗੇ ਤੇ ਉਹ ਤੁਹਾਡਾ ਕੀਤਾ ਹੋਇਆ ਸਫਲਾ ਨਹੀਂ ਹੋਏਗਾ। ਐਗਜ਼ਾਮਪਲ, ਤੁਸੀਂ ਚੱਲਣਾ ਹੈ, ਹੁਣ ਇੱਕ ਪਾਗਲ ਬੰਦਾ ਵੀ ਘਰੋਂ ਚੱਲਦਾ ਹੈ ਤੇ ਸਾਰਾ ਸਾਰਾ ਦਿਨ ਚੱਲੀ ਜਾਂਦਾ ਹੈ, 20 ਕਦਮ ਇੱਧਰ ਜਾ ਰਿਹਾ ਹੈ, 20 ਕਦਮ ਇੱਧਰ ਜਾ ਰਿਹਾ ਹੈ, ਸਾਰਾ ਸਾਰਾ ਦਿਨ ਬੋਲੀ ਜਾਂਦਾ ਹੈ, ਹੱਸੀ ਜਾਂਦਾ ਹੈ, ਗੁਣਗੁਣਾਈ ਜਾਂਦਾ ਹੈ, ਖਾਈ ਜਾਂਦਾ ਹੈ ਤੇ ਬੈਠਾ ਰਹਿੰਦਾ ਹੈ। ਤੇ ਕਿੱਥੇ ਬੈਠਾ ਰਹਿੰਦਾ ਹੈ? ਗੰਦਗੀ ਦੇ, ਰੂੜੀ ਕੂੜੇ ਕਰਕਟ ਦੇ ਢੇਰ ਦੇ ਉੱਤੇ। ਪਰ ਇੱਕ ਸਮਝਦਾਰ ਬੰਦਾ ਨਾ ਉਹ ਗੰਦਗੀ ਦੇ ਢੇਰ ਤੇ ਬਹਿੰਦਾ ਹੈ, ਬਲਕਿ ਰਾਹ ਵਲਾ ਕੇ ਨਿਕਲਦਾ ਹੈ। ਦੂਜੀ ਗੱਲ, ਨਾ ਉਹ ਬਿਨਾਂ ਮਤਲਬ ਤੋਂ ਗਾਉਂਦਾ ਹੈ, ਨਾ ਹੱਸਦਾ ਹੈ, ਨਾ ਰੋਂਦਾ ਹੈ, ਨਾ ਉੱਤਰ ਕਰਦਾ ਹੈ, ਨਾ ਪ੍ਰਸ਼ਨ ਕਰਦਾ ਹੈ, ਕੁਝ ਵੀ ਨਹੀਂ। ਉਹਦਾ ਚੱਲਣਾ, ਇੱਕ ਸਮਝਦਾਰ ਦਾ ਚੱਲਣਾ ਦਿਸ਼ਾ ਨਿਰਧਾਰਿਤ ਹੈ। ਤੇ ਜਿਹੜਾ ਨਹੀਂ ਸਮਝਦਾਰ, ਜਿਹੜਾ ਪਾਗਲ ਬੰਦਾ ਹੈ, ਉਹਦਾ ਚੱਲਣਾ, ਉਹਦਾ ਬੋਲਣਾ, ਉਹਦਾ ਖਾਣਾ, ਉਹਦਾ ਪੀਣਾ, ਉਹਦਾ ਕਰਨਾ, ਉਹਦੀ ਪੂਰੀ ਲਾਈਫ ਦਿਸ਼ਾ ਰਹਿਤ ਹੈ। ਉਹਦੇ ਕੋਲ ਕੋਈ ਦਿਸ਼ਾ ਨਹੀਂ ਹੈ, ਕਰਨ ਵਾਸਤੇ ਕੋਈ ਮੁੱਦਾ ਨਹੀਂ ਹੈ, ਕੋਈ ਉਹਦਾ ਟਾਰਗੇਟ ਨਹੀਂ ਹੈ, ਏਮ ਨਹੀਂ ਹੈ। ਖੈਰ, ਤੁਸੀਂ ਰੋਡ ਤੇ ਜਾਣਾ ਹੋਵੇ, ਕਾਰ ਭਜਾ ਲਓ, ਤੇਲ ਪਵਾ ਲਓ, ਟੈਂਕੀ ਫੁੱਲ ਕਰਾ ਲਓ, ਪਰ ਤੁਰੇ ਜਾਓ, ਭੱਜੇ ਜਾਓ, ਪਰ ਪਤਾ ਹੀ ਨਾ ਹੋਵੇ ਵੀ ਜਾਣਾ ਕਿੱਧਰ ਹੈ, ਮੇਰੀ ਮੰਜ਼ਿਲ ਕਿਹੜੀ। ਜੇ ਕੋਈ ਪੁੱਛੇ ਵੀ ਕਿੱਧਰ ਜਾ ਰਹੇ ਆ, ਮੈਂ ਬਸ ਇਦਾਂ ਹੀ ਤੇਲ ਪਵਾਇਆ ਸੀ ਤੇ ਮੈਂ ਕਿਹਾ ਇੱਥੇ 150 ਮੀਲ ਘੁੰਮ ਕੇ ਆਉਂਦੇ, ਪਤਾ ਹੀ ਨਹੀਂ ਹੈ ਜਾਣਾ ਕਿੱਧਰ ਹੈ। ਜੇ ਤੁਸੀਂ ਪੜ੍ਹ ਰਹੇ ਹੋ, ਮੰਨ ਲਓ ਐਗਜ਼ਾਮਪਲ, ਕੋਈ ਸਟੂਡੈਂਟ ਹੈ, ਨੌਜਵਾਨ ਬੱਚੇ ਨੇ, ਪੜ੍ਹ ਰਹੇ ਨੇ, ਤੇ ਜੇ ਉਹਨਾਂ ਦਾ ਪੜ੍ਹਨਾ ਇੱਕ ਦਿਸ਼ਾ ਸਹਿਤ ਹੋਵੇਗਾ, ਦਿਸ਼ਾ ਨਿਰਧਾਰਿਤ ਕਰਕੇ ਪੜ੍ਹ ਰਹੇ ਹੋਣਗੇ, ਇੱਕ ਫੀਲਡ ਚੂਜ਼ ਕਰਕੇ ਪੜ੍ਹ ਰਹੇ ਹੋਣਗੇ, ਉਹਨਾਂ ਦਾ ਪੜ੍ਹਨਾ ਸਗਾਰਥਾ ਹੈ। ਤੇ ਜੇ ਦਿਸ਼ਾ ਤੋਂ ਰਹਿਤ ਪੜ੍ਹ ਰਹੇ ਹੋਣਗੇ ਤੇ ਉਹਨਾਂ ਦਾ ਪੜ੍ਹਨਾ ਫਜ਼ੂਲ ਹੈ। ਮੈਂ ਇਹਨੂੰ ਗੱਲ ਨੂੰ ਥੋੜ੍ਹਾ ਜਿਹਾ ਖੋਲ੍ਹ ਦਿਆਂ। ਇੱਕ ਬੱਚਾ, ਇੱਕ ਸਟੂਡੈਂਟ ਸਵੇਰੇ ਪੜ੍ਹਦਾ ਹੈ, ਉਹਨੂੰ ਸ਼ਾਮੀਂ ਵੇਖੋ ਪੜ੍ਹਦਾ ਮਿਲੇਗਾ, ਰਾਤ ਨੂੰ ਵੇਖੋ ਪੜ੍ਹਦਾ ਮਿਲਦਾ ਹੈ। ਪਰ ਉਹ ਸਵੇਰੇ ਮੈਡੀਕਲ ਦੀ ਬੁੱਕ ਪੜ੍ਹਦਾ ਹੈ, ਦੁਪਹਿਰੇ ਇੰਜੀਨੀਅਰਿੰਗ ਦੀ ਬੁੱਕ ਪੜ੍ਹਦਾ ਹੈ, ਸ਼ਾਮੀਂ ਉਹ ਸੀਏ ਵਾਲੀ ਬੁੱਕ ਪੜ੍ਹਦਾ ਹੈ, ਸ਼ਾਮ ਨੂੰ ਪੇਪਰ ਪੜ੍ਹਦਾ ਹੈ, ਕਦੀ ਕੁਛ ਬੁੱਕ, ਕਦੇ ਨਾਵਲ, ਕਦੇ ਕਹਾਣੀ, ਕਦੇ ਕਿੱਸਾ, ਕਦੇ ਕੁਝ, ਕਦੇ ਕੁਝ, ਪੜ੍ਹੀ ਸਾਰਾ ਦਿਨ ਜਾਂਦਾ ਹੈ। ਪਰ ਉਹਦੇ ਪੜ੍ਹਨ ਦੇ ਨਾਲ ਉਹ ਕੁਛ ਬਣ ਪਾਏਗਾ? ਬਣ ਤਾਂ ਪਾਏਗਾ ਅਗਰ ਉਹਨੇ ਮੈਡੀਕਲ ਦੇ ਵਿੱਚ ਅੱਗੇ ਨਿਕਲਣਾ ਹੈ ਤੇ ਮੈਡੀਕਲ ਦੇ ਰਿਲੇਟਿਡ ਹੀ ਬੁੱਕਾਂ ਦਿਨੇ, ਸਵੇਰੇ, ਸ਼ਾਮ 24 ਘੰਟੇ ਉਹਦੇ ਇਰਦ ਗਿਰਦ ਹੋਣੀਆਂ ਚਾਹੀਦੀਆਂ ਨੇ। ਅਗਰ ਉਹਨੇ ਸੀਏ ਬਣਨਾ ਹੈ ਤੇ ਉਹਦੇ ਨਾਲ ਜਿਹੜੀਆਂ ਸੰਬੰਧਿਤ ਪੁਸਤਕਾਂ ਨੇ, ਰਿਲੇਟਿਡ ਬੁੱਕਾਂ ਨੇ, ਉਹ ਹੀ ਉਹਦੇ ਨੇੜੇ ਤੇੜੇ ਹੋਣੀਆਂ ਚਾਹੀਦੀਆਂ ਨੇ, ਉਹ ਹੀ ਪੜ੍ਹੇਗਾ ਤਾਂ ਹੀ ਲਾਭ ਮਿਲੇਗਾ। ਅਗਰ ਕਿਸੇ ਨੇ ਜੱਜ ਬਣਨਾ ਹੋਵੇ ਤੇ ਉਹ ਬੁੱਕਾਂ ਪੜ੍ਹੀ ਜਾਵੇ ਵੀ ਖੇਤੀਬਾੜੀ ਕਿਵੇਂ ਕਰਨੀ, ਤੇ ਜੱਜ ਬਣ ਜਾਏਗਾ? ਉਹ ਬੁੱਕਾਂ ਪੜ੍ਹੀ ਜਾਵੇ ਵੀ ਸੀਏ ਕਿਵੇਂ ਬਣਨਾ ਹੈ ਜਾਂ ਡਾਕਟਰ ਕਿਵੇਂ ਬਣਨਾ ਹੈ, ਇੰਜੀਨੀਅਰ ਕਿਵੇਂ ਬਣਨਾ ਹੈ, ਤਾਂ ਕੀ ਜੱਜ ਬਣ ਜਾਏਗਾ? ਕਾਨੂੰਨ ਦੇ ਘੇਰੇ ਵਿੱਚ ਆਉਣ ਵਾਲੀਆਂ ਬੁੱਕਾਂ ਉਹ ਪੜ੍ਹੇਗਾ, ਅੱਗੇ ਨਿਕਲੇਗਾ, ਮਿਹਨਤ ਕਰੇਗਾ, ਫਿਰ ਉਸ ਤੋਂ ਬਾਅਦ ਪ੍ਰੈਕਟਿਸ ਕਰੇਗਾ, ਤਾਂ ਕਿਧਰੇ ਜਾ ਕੇ ਉਹ ਜੱਜ ਦੀ ਇੱਕ ਨਿਆਂ ਵਾਲੀ ਕੁਰਸੀ ਦੇ ਉੱਤੇ, ਸੀਟ ਦੇ ਉੱਤੇ ਬਹਿ ਪਾਏਗਾ। ਤੋ ਦਿਸ਼ਾ ਨੂੰ ਲੈ ਕੇ ਚੱਲਣਾ ਇਹ ਸਾਡੇ ਜੀਵਨ ਦੇ ਅੰਦਰ ਬਹੁਤ ਜ਼ਿਆਦਾ ਜ਼ਰੂਰੀ ਹੈ। ਅਗਰ ਤੁਸੀਂ ਲਿਖੀ ਜਾ ਰਹੇ ਹੋ, ਲਿਖੀ ਜਾ ਰਹੇ ਹੋ ਤੇ ਲਿਖ ਲਿਖ ਕੇ ਪੇਪਰਾਂ ਨੂੰ ਭਰੀ ਜਾ ਰਹੇ ਹੋ, ਉਹਦਾ ਅਰਥ ਕੀ? ਕਿਉਂਕਿ ਲਿਖੋ, ਪਰ ਜਿਸ ਫੀਲਡ ਦੇ ਅੰਦਰ ਮਿਹਨਤ ਕਰ ਰਹੇ ਹੋ ਉਸੇ ਫੀਲਡ ਦੇ ਅੰਦਰ, ਅਗਰ ਮੈਡੀਕਲ ਦੀ ਮਿਹਨਤ ਕਰ ਰਹੇ ਹੋ ਉਸੇ ਦੇ ਫੀਲਡ ਦੇ ਅੰਦਰ, ਅਗਰ ਡਾਕਟਰ ਬਣਨਾ ਚਾਹੁੰਦੇ ਹੋ ਉਸੇ ਫੀਲਡ ਦੇ ਅੰਦਰ, ਜੱਜ ਬਣਨਾ ਚਾਹੁੰਦੇ ਹੋ ਉਸੇ ਫੀਲਡ ਦੇ ਅੰਦਰ। ਦੂਜੀ ਗੱਲ ਆ, ਜਿਹੜਾ ਚਾਰ ਚੁਫੇਰੇ ਆਪਾਂ ਦੁਨੀਆਦਾਰੀ ਦੇ ਅੰਦਰ ਵੇਖਦੇ ਹਾਂ ਵੀ ਬਹੁਤ ਸਾਰੇ ਲੋਕ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣਾ ਸਮਾਂ ਦਿਸ਼ਾ ਰਹਿਤ ਹੀ ਬਤੀਤ ਕਰ ਦਿੰਦੇ ਨੇ। ਭਲਾ ਕਿੱਦਾਂ? ਸਵੇਰੇ ਉੱਠਦੇ ਨੇ, ਕੋਈ ਉਹਨਾਂ ਦਾ ਟਾਰਗੇਟ ਨਹੀਂ ਹੈ ਵੀ ਅੱਜ ਮੈਂ ਕੀ ਕਰਨਾ ਹੈ। ਪਾਰਕ ਵਿੱਚ ਚਲੇ ਗਏ, ਸੈਰ ਕਰ ਲਈ, ਘੰਟਾ ਉੱਥੇ ਬਿਤਾਇਆ, 2 ਘੰਟੇ ਉੱਥੇ ਬਿਤਾਏ, ਆਏ, ਚਾਹ ਪੀਤੀ, ਰੋਟੀ ਖਾਧੀ, ਦੁਪਹਿਰ ਹੋ ਗਈ, ਸੌਂ ਗਏ, ਸ਼ਾਮ ਨੂੰ ਫਿਰ। ਭਾਈ ਕੁਛ ਨਾ ਕੁਛ ਕਰੋ ਔਰ ਕਰਨ ਦੀ ਆਦਤ ਪਾਓ। ਐਦਾਂ ਨਹੀਂ ਹੈ ਵੀ ਤੁਸੀਂ ਕੁਛ ਕਰ ਨਹੀਂ ਸਕਦੇ। ਤੁਸੀਂ ਜਿਸ ਫੀਲਡ ਵਿੱਚੋਂ ਰਿਟਾਇਰ ਹੋਏ ਹੋ, ਜੇ ਪਾਰਕ ਵਿੱਚ ਜਾਂਦੇ ਹੋ ਤੇ ਆਪਣੀ ਸੇਵਾ ਸਮਝ ਕੇ ਉੱਥੇ ਕੁਝ ਨਾ ਕੁਝ ਗਿਆਨ ਵੰਡਣਾ ਸ਼ੁਰੂ ਕਰੋ। ਜੇ ਤੁਸੀਂ ਕਿਧਰੇ ਬਹਿੰਦੇ ਹੋ ਤੇ ਚੰਗੀ ਗੱਲ ਸਿੱਖਣੀ ਜਾਂ ਸਿਖਾਉਣੀ ਸ਼ੁਰੂ ਕਰੋ। ਤੁਹਾਡਾ ਇੱਕ ਏਮ ਬਣ ਜਾਏ, ਤੁਹਾਡੀ ਇੱਕ ਦਿਸ਼ਾ ਬਣ ਜਾਏ ਵੀ ਮੈਂ ਆਪਣੀ ਲਾਈਫ ਦੇ ਅੰਦਰ ਕੁਝ ਨਾ ਕੁਝ ਕੀਤਾ ਹੈ ਤੇ ਕੁਝ ਨਾ ਕੁਝ ਰਹਿੰਦੀ ਲਾਈਫ ਦੇ ਅੰਦਰ ਕਰਨਾ ਹੈ। ਅਗਰ ਤੁਸੀਂ ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕਦੇ ਹੋ ਤੇ ਫਿਰ ਸਮਾਂ ਕਿਹੜਾ ਉਡੀਕ ਰਹੇ ਹੋ ਔਰ ਕਿਹੜੇ ਸਮੇਂ ਦੀ ਉਡੀਕ ਕਰ ਰਹੇ ਹੋ ਵੀ ਉਸ ਸਮੇਂ ਦੇ ਅੰਦਰ ਮੈਂ ਸਮਾਜ ਨੂੰ ਕੋਈ ਸਿੱਖਿਆ ਦਿਆਂਗਾ ਜਾਂ ਬੋਲਾਂਗਾ ਜਾਂ ਲਿਖਾਂਗਾ? ਬੋਲੋ, ਕੁਛ ਕਰੋ, ਕੁਝ ਲਿਖੋ, ਕੋਈ ਸੁਧਾਰ ਕਰੋ। ਤੁਸੀਂ ਇਕੱਲੇ ਹੀ ਤੁਰ ਪਓ, ਤੁਹਾਡੇ ਨਾਲ ਕੋਈ ਹੋ ਕੇ ਤੁਰਨ ਵਾਲਾ ਨਹੀਂ ਹੈ ਤਾਂ ਕੀ ਹੋਇਆ, ਤੁਸੀਂ ਇਕੱਲੇ ਤੁਰ ਪਓ। ਕੀ ਇਕੱਲਾ ਬੰਦਾ ਕੁਛ ਕਰ ਨਹੀਂ ਸਕਦਾ? ਇਕੱਲਿਆਂ ਬੰਦਿਆਂ ਨੇ ਤੇ ਉਹ ਕੰਮ ਕਰ ਵਿਖਾਏ ਨੇ ਜਿਹੜੇ ਬਹੁਤ ਸਾਰੀ ਵੱਡੇ ਲੋਕਾਂ ਦੀ ਭੀੜ ਵੀ ਉਹ ਕੰਮ ਕਰਨ ਤੋਂ ਗੁਰੇਜ਼ ਕਰ ਗਈ, ਨਾ ਕਰ ਪਾਏ। ਤੋ ਇਸ ਕਰਕੇ ਆਪਣੀ ਜ਼ਿੰਦਗੀ ਦੀ ਕੋਈ ਨਾ ਕੋਈ ਦਿਸ਼ਾ ਮਿਥੋ, ਕੋਈ ਨਾ ਕੋਈ ਦਿਸ਼ਾ ਨਿਰਧਾਰਿਤ ਕਰੋ ਤੇ ਉਸ ਨਿਰਧਾਰਿਤ ਰਾਹ ਦੇ ਉੱਤੇ ਤੁਰਨਾ ਸ਼ੁਰੂ ਕਰੋ। ਤੁਹਾਡਾ ਬੋਲਿਆ, ਤੁਹਾਡਾ ਖਾਧਾ, ਤੁਹਾਡਾ ਪੀਤਾ, ਤੁਹਾਡਾ ਸਭ ਕੁਝ ਜੋ ਵੀ ਕਰ ਰਹੇ ਹੋ ਉਹ ਸਗਾਰਥਾ ਬਣ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ